ਅਮਰੀਕਨ ਸਾਮਰਾਜ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ। ਅਮਰੀਕਨ ਰਾਜ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਰਾਨ ਤੇ ਹਮਲੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਫਲਸਤੀਨ ਤੇ ਹਮਲੇ ਕਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੇਗੁਨਾਹ ਲੋਕਾਂ ਦਾ ਕਤਲ, ਬੇਗੁਨਾਹ ਲੋਕਾਂ ਦਾ ਇਜ਼ਰਾਈਲ ਦਾ ਹਾਕਮ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਗੁਨਾਹ ਲੋਕਾਂ ਦਾ ਕਤਲ ਇਜ਼ਰਾਈਲ ਦਾ ਹਾਕਮ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਰੀਕਨ ਸਾਮਰਾਜ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਫਲਸਤੀਨ ਦੇ ਵਿੱਚ ਬੇਗੁਨਾਹ ਲੋਕਾਂ ਦੇ ਕਤਲ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਨਸਾਫ।
ਅੱਜ ਅਸੀਂ ਦੇਸ਼ ਦੀਆਂ ਖੱਬੀਆਂ ਪਾਰਟੀਆਂ ਦੇ ਸਾਂਝੇ ਸੱਦੇ ਦੇ ਉੱਤੇ ਇਜ਼ਰਾਈਲ ਵੱਲੋਂ ਜੋ ਫਲਸਤੀਨੀ ਲੋਕਾਂ ਦਾ ਘਾਣ ਕੀਤਾ ਜਾ ਰਿਹਾ, ਗਾਜ਼ਾ ਦੇ ਵਿੱਚ ਹਜ਼ਾਰਾਂ ਨੇ ਲੱਖਾਂ ਟਨ ਬਰੂਦ ਦੀ ਵਰਖਾ ਕਰਕੇ ਬੇਗੁਨਾਹ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਇਹ ਜਿਹੜੀ ਗੁੰਡਾਗਰਦੀ ਇਜ਼ਰਾਈਲ ਵੱਲੋਂ, ਉੱਥੋਂ ਦੇ ਰਾਸ਼ਟਰਪਤੀ ਨੇਤਨਯਾਹੂ ਵੱਲੋਂ ਫਲਸਤੀਨੀ ਲੋਕਾਂ ਦਾ ਨਸਲ ਘਾਤ ਕੀਤਾ ਜਾ ਰਿਹਾ, ਇਹ ਰੁਕਣਾ ਚਾਹੀਦਾ। ਬੜੇ ਦੁੱਖ ਦੀ ਗੱਲ ਆ ਵੀ ਸਾਡੀ ਭਾਰਤ ਦੀ ਜਿਹੜੀ ਕੇਂਦਰ ਦੀ ਸਰਕਾਰ ਆ, ਜਿਹੜੀ ਫਲਸਤੀਨ ਦੇ ਲੋਕਾਂ ਪ੍ਰਤੀ ਸਾਡੀ ਪ੍ਰਵਾਨਿਤ ਪਾਲਿਸੀ ਸੀ, ਉਹਨੂੰ ਛੱਡ ਕੇ ਫਲਸਤੀਨੀ ਲੋਕਾਂ ਦੀ ਬਾਂਹ ਫੜਨ ਦੀ ਬਜਾਏ ਇਜ਼ਰਾਈਲ ਦੇ ਹੱਕ 'ਚ ਭੁਗਤ ਰਹੀ ਆ। ਜਿਹੜਾ ਅਮਰੀਕਨ ਸਾਮਰਾਜ ਆ, ਉਹ ਵੀ ਯੂਐਨਓ ਦੇ ਵਿੱਚ ਆਪਣੇ ਆਪ ਨੂੰ ਮਨੁੱਖੀ ਅਧਿਕਾਰਾਂ ਦਾ ਬਹੁਤ ਵੱਡਾ ਅਲੰਬਰਦਾਰ ਕਹਾਉਂਦਾ, ਪਰ ਜਦੋਂ ਫਲਸਤੀਨ ਦਾ ਮਸਲਾ ਜਾਂ ਫਲਸਤੀਨ ਦੇ ਲੋਕਾਂ ਦੀ ਆਜ਼ਾਦੀ ਦਾ ਮਸਲਾ ਯੂਐਨਓ ਵਿੱਚ ਆਉਂਦਾ ਜਾਂ ਉੱਥੋਂ ਦੇ ਲੋਕਾਂ ਨੂੰ ਰਾਹਤ, ਮਨੁੱਖੀ ਰਾਹਤ ਭੇਜਣ ਦਾ ਮਸਲਾ ਆਉਂਦਾ ਤਾਂ ਵੀਟੋ ਕਰ ਦਿੰਦਾ। ਖਬਰ ਇਹ ਹੈ ਬਈ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਲੋਕ ਉੱਥੇ ਭੁੱਖਮਰੀ ਨਾਲ ਮਰਨ ਲਈ ਮਜਬੂਰ ਨੇ। ਬੱਚੇ ਲਗਭਗ ਚਾਲੀ ਹਜ਼ਾਰ ਦੇ ਕਰੀਬ ਬੱਚਾ ਜਿਹੜਾ ਉੱਥੇ ਭੁੱਖਮਰੀ ਦਾ ਸ਼ਿਕਾਰ ਹੋ ਕੇ ਮੌਤ ਦੇ ਮੂੰਹ ਵਿੱਚ ਪੈਣ ਦੇ ਪੈਣ ਨੂੰ ਤਿਆਰ ਬੈਠਾ। ਅਸੀਂ ਇਸ ਇੱਥੋਂ ਮੰਗ ਕਰਦੇ ਹਾਂ ਖੱਬੀਆਂ ਪਾਰਟੀਆਂ ਵੱਲੋਂ, ਆਮ ਲੋਕਾਂ ਵੱਲੋਂ, ਭਾਰਤ ਦੇ ਲੋਕਾਂ ਵੱਲੋਂ ਕਿ ਫਲਸਤੀਨ ਨੂੰ, ਜਿਹੜਾ ਫਲਸਤੀਨ ਦੀ ਧਰਤੀ ਆ ਫਲਸਤੀਨ ਦੇ ਲੋਕਾਂ ਦੀ ਆ, ਇਜ਼ਰਾਈਲ ਨੂੰ ਉਹਨਾਂ ਦੀ ਜਿਹੜੀ ਧਰਤੀ ਤੇ ਨਜਾਇਜ਼ ਕਬਜ਼ਾ ਕੀਤਾ ਆ ਉਹ ਛੱਡਣਾ ਚਾਹੀਦਾ ਆ।
ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਮੈਂਬਰ ਸੂਬਾ ਕਮੇਟੀ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ। ਅੱਜ ਅਸੀਂ ਪਿੰਡ ਬਿਲਗਾ ਦੇ ਵਿੱਚ, ਜਿੱਥੇ ਸਾਰੇ ਦੇਸ਼ ਦੀਆਂ ਖੱਬੀਆਂ ਪਾਰਟੀਆਂ ਨੇ ਜਿਹੜੀ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਵੱਖਰੇ ਵੱਖਰੇ ਮੁਲਕਾਂ ਦੇ ਵਿੱਚ ਹਮਲੇ ਕਰਕੇ ਉੱਥੇ ਬੇਗੁਨਾਹ ਲੋਕਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ ਕਤਲ ਕਰ ਰਿਹਾ, ਖਾਸ ਤੌਰ ਤੇ ਫਲਸਤੀਨ ਦੇ ਅੰਦਰ ਪਿਛਲੇ ਸਮੇਂ ਦੇ ਅੰਦਰ ਘੱਟੋ ਘੱਟ ਪਚਵੰਜਾ ਤੋਂ ਲੈ ਕੇ ਪੈਂਹਠ ਹਜ਼ਾਰ ਤੱਕ ਦਾ ਉੱਥੇ ਬੇਗੁਨਾਹ ਲੋਕ, ਜਿਹਦੇ ਵਿੱਚ ਔਰਤਾਂ, ਜਿਹਦੇ ਵਿੱਚ ਛੋਟੇ ਛੋਟੇ ਬੱਚੇ, ਉਹਨੇ ਮਾਰ ਦਿੱਤੇ ਔਰ ਸਾਰੇ ਫਲਸਤੀਨ ਨੂੰ ਉਹ ਆਪਣੇ ਕਬਜ਼ੇ 'ਚ ਲੈਣਾ ਚਾਹੁੰਦਾ। ਇਹਦੇ ਸੰਬੰਧ ਦੇ ਵਿੱਚ ਖੱਬੀਆਂ ਪਾਰਟੀਆਂ ਨੇ ਫਲਸਤੀਨ ਦੇ ਹੱਕ ਦੇ ਵਿੱਚ ਤੇ ਇਜ਼ਰਾਈਲ ਦੇ ਵਿਰੋਧ ਦੇ ਵਿੱਚ ਸਾਰੇ ਦੇਸ਼ ਦੇ ਅੰਦਰ ਵੱਖਰੇ ਵੱਖਰੇ ਥਾਵਾਂ ਤੇ ਐਕਸ਼ਨ ਕਰਨ ਦਾ ਫੈਸਲਾ ਕੀਤਾ। ਉਸ ਲੜੀ ਤਹਿਤ ਅਸੀਂ ਅੱਜ ਇੱਥੇ ਬਿਲਗੇ ਦੇ ਵਿੱਚ ਇਕੱਠੇ ਹੋਏ ਹਾਂ।
ਪਿੱਛੇ ਇਜ਼ਰਾਈਲ ਜੇ ਕਹੀਏ ਖੁਦ ਨਹੀਂ ਇੰਨਾ ਕੁਝ ਕਰਨ ਜੋਗਾ, ਅਮਰੀਕਨ ਸਾਮਰਾਜ ਉਹਨੂੰ ਸ਼ਹਿ ਪ੍ਰਾਪਤ ਪੂਰੀ ਆ। ਉਹਦੀ ਸ਼ਹਿ ਤੇ ਹੀ ਉਹਨੇ ਕੱਲ੍ਹ ਪਰਸੋਂ ਇਰਾਨ ਤੇ ਹਮਲਾ ਕਰਕੇ ਉੱਥੇ ਕਾਫੀ ਉਜਾੜਾ ਕੀਤਾ। ਜਿਹੜੇ ਖਾਸ ਤੌਰ ਤੇ ਕਮਿਊਨਿਸਟ ਵਿਚਾਰਧਾਰਾ ਲੋਕ ਆ, ਸਾਨੂੰ ਇਸ ਗੱਲ ਦੀ ਚਿੰਤਾ ਵੀ ਜਿੱਦਾਂ ਮੁੜ ਕੇ ਉਹ ਕਦੇ ਗਾਜ਼ਾ ਤੇ ਹਮਲਾ ਕਰ, ਕਦੇ ਫਾਈਲਸ ਫਲਸਤੀਨ ਤੇ ਹਮਲਾ ਕਰ, ਕਦੇ ਉਹ ਇਰਾਨ ਤੇ ਹਮਲਾ ਕਰਦਾ, ਵੀ ਕਿਤੇ ਇਦਾਂ ਦੀ ਸਥਿਤੀ ਸਥਿਤੀ ਨਾ ਪੈਦਾ ਹੋ ਜਾਏ ਵੀ ਜਿਹੜੇ ਕੁੱਲ ਦੁਨੀਆ ਦੇ ਵਿੱਚ ਇਹ ਜੰਗ ਦੀ ਭੱਠੀ 'ਚ ਨਾ ਲੋਕਾਂ ਨੂੰ ਝੋਕ ਦੇਵੇ। ਅਸੀਂ ਮੰਗ ਕਰਦੇ ਹਾਂ ਖੱਬੀਆਂ ਪਾਰਟੀਆਂ ਵੱਲੋਂ ਵੀ ਜਿਹੜੀ ਮਤਲਬ ਜਿਹੜੇ ਸੂਝਵਾਨ ਮੁਲਕ ਆ, ਜਿਹੜੇ ਸੂਝਵਾਨ ਮੁਲਕਾਂ ਦੇ ਵਧੀਆ ਆਗੂ ਆ, ਉਹ ਵਿੱਚ ਦਖਲ ਦੇ ਕੇ ਉਹਨੂੰ ਬੰਦ ਕਰਾਉਣੀ ਚਾਹੀਦੀ ਜੰਗ, ਤਾਂ ਕਿ ਜਿਹੜੇ ਉੱਥੇ ਫਲਸਤੀਨ ਦੇ ਵਿੱਚ ਬੱਚਿਆਂ ਦਾ, ਔਰਤਾਂ ਦਾ ਤੇ ਹੋਰ ਲੋਕਾਂ ਦਾ ਉਜਾੜਾ ਹੋ ਰਿਹਾ, ਉਹ ਬੰਦ ਹੋਵੇ।